ਧਰਤੀ ਨੂੰ ਮਤਲਬ ਰੋਕਿਆ ਜਾ ਰਿਹਾ, ਅਸੀਂ ਬੇਸਲੇ ਹੋ ਕੇ ਇਹਨੂੰ ਲਗਾ ਰਹੇ ਹਾਂ। ਹੁਣ ਜਿਹੜੀ ਆਹ ਖੇਤੀ ਆਪਣੀ ਹੋ ਰਹੀ ਹੈ ਕਣਕ ਝੋਨੇ ਦੀ, ਇਹ ਖੇਤੀ ਨਹੀਂ ਕੋਈ, ਫਸਲਾਂ ਉਗਾਉਂਦੇ ਅਸੀਂ। ਇਹ ਸਾਰੀ ਖੇਤੀ ਸਰਕਾਰੀ ਸਪੋਰਟ ਤੇ ਹੋ ਰਹੀ ਆ, ਸਮਝਦੇ ਨਾ? ਇੱਕ ਕਿੱਲੇ ਮਗਰ ਸਰਕਾਰ 40,000 ਰੁਪਏ ਖਰਚਾ ਕਰਦੀ ਆ ਘੱਟੋ ਘੱਟ। ਇਸ ਤੋਂ ਤਾਂ ਸਿਸਟਮ ਇਹ ਆ ਵੀ ਸਰਕਾਰਾਂ ਵਪਾਰੀ ਨੂੰ, ਇੰਡਸਟਰੀ ਨੂੰ ਹੋਰ ਤਕੜਾ ਕਰੀ ਜਾਂਦੀਆਂ। ਹੁਣ ਜਿਹੜੀ ਤੁਹਾਨੂੰ ਖਾਦ ਮਿਲਦੀ ਆਪਾਂ ਨੂੰ, ਉਹਦਾ ਰੇਟ 4200 ਰੁਪਇਆ ਗੱਟੇ ਦਾ ਤੇ ਸਾਨੂੰ 1300 ਮਿਲਦੀ ਆ। ਚਾਹੀਦਾ ਤਾਂ ਇਹ ਸੀ ਵੀ ਸਬਸਿਡੀ ਕਿਸਾਨ ਨੂੰ ਮਿਲਦੀ ਕਿੱਲੇ ਮਗਰ, ਕਿਸਾਨ ਕੋਈ ਆਪਸ਼ਨ ਫਸਲ ਬੀਜ ਲੇ, ਪਰ ਕਿਸਾਨ ਨੂੰ ਇੱਕ ਬੰਨ੍ਹਤਾ, ਬੌਂਡ ਕਰਤਾ, ਉਹ ਸਾਰੀ ਸਬਸਿਡੀ ਕੰਪਨੀ ਨੂੰ ਦੇ ਰਹੀ ਹੈ, ਜਿਹੜੀ ਖਾਦ ਬਣਾਉਂਦੀ ਆ ਜਾਂ ਸੰਦ ਬਣਾਉਂਦੀ ਆ ਜਾਂ ਸਾਡੀ ਝੋਨਾ ਜਿਹੜਾ ਪੈਦਾ ਕਰਨ ਤੋਂ ਬਾਅਦ ਜੋ ਕਰਦੇ, ਸਾਰੀ ਸਬਸਿਡੀ ਉਹਨਾਂ ਨੂੰ ਦੇ ਰਹੇ ਆ ਪੂਰੀ। ਤਾਂ ਕਿ ਅਸੀਂ ਖੇਤੀ ਕਰਦੇ ਆ, ਸਾਰੀ ਸਰਕਾਰੀ ਸਪੋਰਟ ਤੇ ਹੋਈ। ਅੱਜ ਸਰਕਾਰ ਹੱਥ ਖਿੱਚ ਲੇ ਨਾ, ਤੇ ਸਾਡੀ ਖੇਤੀ ਕਿਸੇ ਕੰਮ ਦੀ ਨਹੀਂ। ਤੁਸੀਂ ਕੈਲਕੂਲੇਸ਼ਨ ਕੀਤੀ ਵੀਰੇ, ਮਗਰ ਕਿੰਨੀ ਸਬਸਿਡੀ ਕੀਤੀ ਕਦੇ?
ਇਹ ਤਾਂ ਹੁਣ ਤੁਹਾਡੀ ਗੱਲ ਤੇ ਗੱਲ ਮੈਂ ਬੋਲਦੇ, ਕੱਲ੍ਹ ਖਰੀ ਪਰਸੋਂ ਅਮਰੀਕਾ ਨੇ ਇੱਕ ਬਿੱਲ ਹੋਰ ਪਾਸ, ਉਹ ਤੇ ਜਮਾਂ ਹੀ ਕਰ ਦੇਣੀ ਖੇਤੀ ਦੀ।
ਮੈਂ ਉਸੇ ਗੱਲ ਤੇ, ਉਸੇ ਗੱਲ ਤੇ ਆਉਣਾ ਹੈ।
ਹਾਂਜੀ।
ਇੱਥੇ ਬੀਜ ਹੀ ਬਹੁਤ, ਸਾਰਾ ਸਟਰਕਚਰ ਝੋਨੇ ਮੁਤਾਬਕ ਬਣਿਆ ਵਾ, ਝੋਨੇ ਮਾਰਕੀਟ ਝੋਨੇ ਮੁਤਾਬਕ ਹੋਣੀ ਹੈ, ਸਭ ਕੁਝ ਝੋਨੇ ਮੁਤਾਬਕ, ਤਾਂ ਕਿ ਪੰਜਾਬ ਨੂੰ ਨਿਸਲ ਹੋ ਜੇ ਹੋਰ, ਪੰਜਾਬ ਦਾ ਪਾਣੀ ਬਰਬਾਦ ਹੋ ਜੇ। ਪੰਜਾਬ ਨੇ ਉਹ ਨਹੀਂ ਮਰਨਾ ਸੀਗਾ, ਸਾਨੂੰ ਉਹਨੇ ਅੰਦਰੋਂ ਮਾਰਿਆ ਉਹਨਾਂ ਨੇ, ਸਮਝ ਗਏ ਨਾ? ਅੱਜ ਭਾਵ ਮਾਫ ਕਰਨਾ, ਸਾਡੇ ਬੱਚਿਆਂ 'ਚ, ਬੱਚੇ ਜਾਣ ਦੇ ਅੱਗੇ ਉਹਨਾਂ ਦੇ ਵਿੱਚ ਉਹ ਗੁਣ ਨਹੀਂ ਰਹੇ ਜਿਹੜੇ ਚਾਹੀਦੇ ਸੀ।
ਪਰ ਠੀਕ ਹੈ।
ਜਿਹੜੇ ਅਸੀਂ ਕੰਮ ਕੀਤਾ ਨਾ, ਅਸੀਂ ਕੀਤਾ, ਸਾਡੇ ਬੱਚਿਆਂ ਨੂੰ ਭੁਗਤਣਾ ਪੈਣਾ।
ਸਾਡਾ ਉਹਦਾ ਖਾਣ ਪੀਣ ਦੇ ਜੀਨ ਜੀ ਬਦਲਤੇ ਇਹਨਾਂ ਨੇ, ਬਦਲੀ ਜਾਂਦੇ।
ਤੇ ਪੰਜਾਬ ਚਾਰੇ ਪਾਸੋਂ ਘਿਰਿਆ ਹੋਇਆ ਇਸ ਵਕਤ, ਨਸ਼ਿਆਂ 'ਚ ਘਿਰ ਗਿਆ, ਬਿਮਾਰੀ 'ਚ ਘਿਰ ਗਿਆ। ਸਾਡੇ ਏਰੀਏ 'ਚ ਬਹੁਤ ਵੱਡੇ ਕਨਵਰਜਨ ਹੋ ਰਹੀ ਆ, ਲੋਕ ਈਸਾਈ ਬਣ ਰਹੇ ਆ, ਜ਼ਮੀਨਾਂ ਰੁਕ ਰਹੀਆਂ ਅੱਗੇ। ਸਾਡੇ ਪਾਣੀ ਸਾਡਾ ਖਰਾਬ ਹੋ ਗਿਆ, ਪੀਣ ਵਾਲਾ। ਇਹ ਵੇਖਦਾ ਤੁਹਾਡੇ ਕਿੰਨੇ ਕਿੱਲੇ ਸੀਗੇ ਛੱਪੜ ਦੇ ਤੇ ਕੀ ਹਾਲ ਹੋਇਆ ਵਾ।
ਪਾਣੀ ਫੈਕਟਰੀਆਂ ਦੇ ਥੱਲੇ ਪਾਣੀ ਗਾਇਬ ਕਰਨ ਲੱਗ ਗਏ।
ਸਾਰਾ ਪਾਣੀ ਬਰਬਾਦ ਹੋ ਰਿਹਾ। ਪਾਣੀ ਵੱਧ ਧਰਤੀ ਅਸੀਂ ਖਰਾਬ ਕਰ ਲਈ ਆ। ਹੁਣ ਇੱਕ ਮਨੁੱਖ ਨੂੰ ਪੰਜ ਤੱਤਾਂ ਦਾ ਸਰੀਰ ਬਣਿਆ ਵਾ। ਹੁਣ ਇੱਕ ਮਨੁੱਖ ਨੂੰ ਕੀ ਸ਼ਾਮ ਦਾ ਕੀ ਚਾਹੀਦਾ? ਸ਼ੁੱਧ ਅੰਨ, ਸ਼ੁੱਧ ਪਾਣੀ ਚਾਹੀਦਾ। ਬੇਸਿਕ ਲੋੜ ਤਾਂ ਇਹੀ ਆ ਨਾ, ਬਾਕੀ ਲੋੜ ਤਾਂ ਸੈਕੰਡਰੀ ਆ।
ਪਾਣੀ, ਹਵਾ ਚਾਹੀਦੀ ਹੈ ਜੀ ਇਕੱਲੀ।
ਪੰਜ ਤੱਤਾਂ ਚ ਆਉਂਦੇ ਆ ਨਾ, ਧਰਤੀ, ਹਵਾ, ਪਾਣੀ, ਆਕਾਸ਼ ਤੇ ਅੱਗ। ਸਭ ਕੁਝ ਹੀ ਜ਼ਹਿਰੀਲਾ ਕਰ ਲਿਆ ਅਸੀਂ। ਵਿਖਾਵੇ ਸਿੱਖ ਆ, ਮਾਫ ਕਰਨਾ।
ਨਹੀਂ, ਉਹ ਤਾਂ ਠੀਕ ਹੈ।
ਸਿੱਖੀ ਦੀ ਭਾਵਨਾ ਬਹੁਤ ਦੂਰ ਆ, ਵਿਖਾਵੇ ਸਿੱਖ, ਮੈਂ ਆਪਦੀ ਗੱਲ ਕਰਦਾ ਕਿ ਸੱਚੇ ਪਾਤਸ਼ਾਹ ਨੇ ਕਿਰਤ ਕਰਨ ਨੂੰ ਕਿਹਾ ਸੀਗਾ। ਅਸੀਂ ਫਸਲਾਂ ਉਗਾ ਕੇ ਜ਼ਹਿਰਾਂ ਉਗਾਉਣ ਲੱਗ ਗਏ। ਸੋ ਅਸੀਂ ਪਿੰਡਾਂ ਦੇ ਵਿੱਚ, ਆਪਦੇ ਪਿੰਡ ਵਿੱਚ ਕੀਤਾ ਸੀ ਕਰਨਾ ਵੀ ਆਪਣਾ ਮਕਸਦ ਇਹ ਚਾਹੀਦਾ ਵੀ ਸਾਡਾ ਪੈਸਾ, ਪਿੰਡਾਂ ਦਾ ਪੈਸਾ ਪਿੰਡਾਂ 'ਚ ਰਹੇ। ਕੋਕਰੀ ਦਾ ਪੈਸਾ ਕੋਕਰੀ ਦਾ। ਹੁਣ ਸਤਵੰਤ ਸਿੰਘ ਦਾ ਜਿੰਨਾ ਘਰੇ ਸਮਾਨ ਆਉਂਦਾ, ਜੇ ਤਾਂ ਸਮਾਨ ਇਹ ਮਾਲ 'ਚੋਂ ਆਊਗਾ, ਅਸੀਂ ਉਹਨਾਂ ਨੂੰ ਹੋਰ ਤਕੜੇ ਕਰਾਂਗੇ ਉਹਨਾਂ ਨੂੰ। ਤੇ ਜੇ ਇਹੀ ਪੈਸਾ ਕਿਸਾਨ ਦੇ ਕੋਲੋਂ ਆਵੇ ਤੇ ਕਿਸਾਨ ਤਕੜਾ ਹੋਊਗਾ। ਸੋ ਨਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੱਗੇ ਹੋਏ ਆਪਦੇ ਪਿੰਡ ਤੋਂ ਸ਼ੁਰੂਆਤ ਕਰਾਂਗੇ ਵੀ ਜਿਹੜੀ ਇਹ ਸਾਡਾ ਨਾ ਪੰਜਾਬ ਆ, ਇਹ ਖੇਤੀ ਪ੍ਰਧਾਨ ਸੂਬਾ ਹੈ।
ਇੱਥੋਂ ਦੀ ਸੱਭਿਅਤਾ ਖੇਤੀ ਪ੍ਰਧਾਨ ਦੀ ਆ ਤੇ ਅੱਜ ਸਾਥੋਂ ਉਹ ਖੇਤੀ ਖੋਹੀ ਗਈ ਆ। ਮੈਂ ਤਾਂ ਨਾ, ਮੈਂ ਦੇਖਦਾ ਇਨਸਾਨ ਤੇ ਬਨਸਪਤੀ ਅਸੀਂ ਪੂਰਕ ਆ ਇੱਕ ਦੂਜੇ ਦੇ, ਸਮਝਦੇ ਪੂਰਕ? ਇਨਸਾਨ ਨੂੰ ਆਕਸੀਜਨ ਚਾਹੀਦੀ ਹੈ, ਜੋ ਬੇਸ ਚਾਹੀਦਾ, ਉਹ ਸਾਰਾ ਬਨਸਪਤੀ ਚ ਮਿਲਦਾ ਸਾਨੂੰ।
ਬਨਸਪਤੀ ਵਾਂਗ।
ਮੈਂ ਦੇਖ ਕੇ ਹੈਰਾਨ ਰਹਿ ਗਿਆ, ਕੁਦਰਤ ਨੇ ਜਿਹੜਾ ਇਨਸਾਨ ਤਿਆਰ ਕੀਤਾ, ਅਸੀਂ ਬਨਸਪਤੀ ਚੋਂ ਲੰਘ ਕੇ ਇੱਥੇ ਆਏ ਆ। ਇਹ ਸਾਡਾ ਜਨਮ ਨਾਰਮਲ ਨਹੀਂ, ਅਸੀਂ ਨਾਰਮਲ ਸਮਝ ਬੈਠੇ, ਸਾਡਾ ਜਨਮ ਨਾਰਮਲ ਨਹੀਂ ਹੈ, ਜਿਹੜਾ ਜਨਮ ਸਾਨੂੰ ਮਿਲਿਆ। ਇਹ ਸਮਝਦਾ ਗੱਲ?
ਹਾਂ।
ਗੁਰਬਾਣੀ ਵਾਰ-ਵਾਰ ਕਹੀ ਜਾਂਦੀ ਆ, ਤੂੰ ਪੁਰਾਣੀ ਲਾਹਾ ਲੈਣ ਆਇਆ। ਹੁਣ ਆਪਾਂ ਸਾਰੇ ਸ਼ਰੇ ਦੀ ਗੱਲ ਆ, ਹੁਣ ਜਦੋਂ ਆਪਣਾ ਜਨਮ ਹੋਇਆ ਸੀਗਾ, ਹੁਣ ਆਪਣੇ ਮਾਂ ਪਿਓ ਤੋਂ ਸੰਬੰਧ ਕਿੰਨਾ ਸੀ? ਮਾਂ ਪਿਓ ਤੋਂ ਸੰਬੰਧ 5-4 ਮਿੰਟ ਦਾ ਸੀ ਨਾ।
ਹਾਂਜੀ।
ਬਾਕੀ ਰਚਨਾ ਜੀ ਕੁਦਰਤ ਨੇ ਕੀਤੀ ਇਹਦੀ, ਹਰ ਬੰਦੇ ਦੀ, ਕਿੱਥੇ ਰੱਖ ਕੇ ਕਿਵੇਂ ਅੱਖਾਂ ਦਿੱਤੀਆਂ, ਕੀ ਕੁਛ ਦਿੱਤਾ। ਗੁਰਬਾਣੀ ਦਾ ਵਾਰ-ਵਾਰ ਸੰਦੇਸ਼ ਦਿੰਦੀ ਆ, ਆਪਣਾ ਮੂਲ ਪਛਾਣ। ਤੇ ਮੈਂ ਦੇਖਦਾ ਬਨਸਪਤੀ, ਸਾਰੀ ਬਨਸਪਤੀ ਜਿੰਨੀ ਜਿਹਦੀ ਇਨਸਾਨ ਨੂੰ ਲੋੜ ਆ, ਉਹਦਾ ਸੋਧਿਆ ਰੂਪ ਖੇਤੀ ਆ, ਸੋਧਿਆ। ਤੇ ਜਿੰਨੀ ਸਾਡੀ ਖੇਤੀ ਆ ਨਾ, ਸਾਰੀ ਮੇਲ ਫੀਮੇਲ ਆ, ਸਾਰੀ ਨਰ ਮਾਦੀ ਆ।
ਹਾਂਜੀ।
ਤੇ ਸਾਡੇ ਖੇਤੀ 'ਚ ਵਿਭਿੰਨਤਾ ਇਹ ਸੀਗੀ, ਉਹ ਜਿਹੜੀ ਖੇਤੀ ਦੀ ਸਾਨੂੰ ਲੋੜ ਨਾ ਸ਼ਾਮ, ਸੁਬਾਹ ਸ਼ਾਮ, ਉਹ ਕੁਦਰਤ ਨੇ ਦੋ ਤਰ੍ਹਾਂ ਦੀ, ਮੈਂ ਆਪਣੇ ਖੇਤ 'ਚ ਦੇਖਿਆ, ਦੋ ਤਰ੍ਹਾਂ ਦੀ ਖੇਤੀ, ਦੋ ਤਰ੍ਹਾਂ ਦੀ ਬਨਸਪਤੀ। ਇੱਕ ਨੋਕ ਵਾਲਾ ਪੱਤਾ, ਜਿਵੇਂ ਮੱਕੀ ਹੋ ਗਈ, ਕਮਾਦ ਹੋ ਗਿਆ, ਜਾਂ ਜਿਵੇਂ ਕਣਕ ਹੋ ਗਈ, ਜਾਂ ਜਿੰਨੇ ਬਾਜਰਾ ਹੋ ਗਿਆ, ਨੋਕ ਵਾਲਾ ਪੱਤਾ, ਤਿੱਖਾ ਪੱਤਾ। ਇੱਕ ਚੌੜਾ ਪੱਤਾ, ਉਹ 'ਚ ਦਾਲਾਂ ਆ ਗਈਆਂ ਸਾਰੀਆਂ, ਉਹ 'ਚ ਜਿਵੇਂ ਕੱਦੂ ਜਾਤੀ ਫਸਲ ਆ ਗਈਆਂ। ਇਹ ਕੁਦਰਤ ਨੇ ਐਸਾ ਨਿਯਮ ਬਣਾਇਆ, ਚੌੜਾ ਪੱਤਾ ਜ਼ਮੀਨ ਨੂੰ ਪਲੱਸ ਕਰਦਾ ਤੇ ਨੋਕ ਵਾਲਾ ਪੱਤਾ ਜ਼ਮੀਨ ਚੋਂ ਤੱਤ ਲੈਂਦਾ ਥੋੜੇ ਬਾਹਲੇ। ਸਾਡੇ ਅੱਗੇ ਅਸੀਂ ਤਾਂ ਉਹਨਾਂ ਤੋਂ ਛੋਟੇ ਫਿਰ 12-13 ਸਾਲ ਦੀ ਉਮਰ ਆ, ਜੇ ਹਾੜੀ ਦੇ ਵਿੱਚ ਸਰੋਂ ਬੀਜ ਲੈਣੀ, ਸਾਉਣੀ 'ਚ ਮੱਕੀ, ਤੇ ਜੇ ਸਾਉਣੀ 'ਚ ਨਰਮਾ ਹੋਣਾ ਤੇ ਹਾੜੀ 'ਚ ਕਣਕ। ਵਿਭਿੰਨਤਾ ਸੀਗੀ ਖੇਤ ਦੇ ਵਿੱਚ, ਉਹ ਆਪ ਹੀ ਪੂਰਾ ਹੋ ਜਾਂਦਾ ਸੀਗਾ। ਹੁਣ ਤਾਂ ਉਦੋਂ ਹੀ ਸੌ ਸੁਧਾਰ ਹੋਇਆ ਵਾ, ਸਾਨੂੰ ਕੁਝ ਕਰਨ ਦੀ ਲੋੜ ਨਹੀਂ, ਸਿਰਫ ਇੱਕ ਅਸੀਂ ਰਿਸਕ ਲੈਣ ਨੂੰ ਕੋਈ ਤਿਆਰ ਨਹੀਂ ਅੱਜ ਕੱਲ੍ਹ, ਕਿਉਂਕਿ ਇੰਨੇ ਪੱਚੇ ਪੀਤੇ ਪਏ ਸਾਰੇ ਬੰਦੇ, ਉਹ ਰਿਸਕ ਲੈਣ ਨੂੰ ਕੋਈ ਤਿਆਰ ਨਹੀਂਗਾ। ਤੋ ਅਸੀਂ ਇੱਕ ਤਾਂ ਯਤਨ ਕਰ ਰਹੇ ਹਾਂ ਕਿ ਇੱਕ ਫਾਰਮ ਡਿਵੈਲਪ ਕਰੀਏ, ਉਹ ਫਾਰਮ ਜਿਹੜਾ ਫਾਰਮ ਇੱਕ ਮਤਲਬ ਮਾਡਲ ਹੋਵੇ, ਕਿਉਂਕਿ ਤੁਹਾਨੂੰ ਪਤਾ ਹੁਣ ਪੰਜਾਬ 'ਚ ਜਿਹੜੀ ਗਿਣਤੀ ਹੈਗੀ ਛੋਟੇ ਪਰਿਵਾਰਾਂ ਦੀ, ਉਹ 75 ਤੋਂ ਲੈ ਕੇ 80% ਛੋਟੇ ਪਰਿਵਾਰ ਨੇ 5-7 ਕਿੱਲੇ ਵਾਲੇ।
ਛੋਟੇ ਹੋਣਾ।
ਤੇ ਸਭ ਤੋਂ ਵੱਡੀ ਤਰਾਸਦੀ ਇਹ ਹੈ ਸਾਡੇ ਨਾਲ ਵੀ ਉਹ ਸਾਰੇ ਪਰਿਵਾਰ ਇਕਾਈਆਂ 'ਚ ਵੰਡੇ ਗਏ ਆ, ਸਮਝੇ? ਇਕਾਈਆਂ 'ਚ ਮੈਂ ਇਕੱਲਾ, ਮੇਰਾ ਭਾਈ ਇਕੱਲਾ, ਇਹ ਵੀਰ ਇਕੱਲਾ, ਸਤਵੰਤ ਇਕੱਲਾ, ਇਕੱਲੇ ਇਕੱਲੇ ਹੋ ਗਏ ਨਾ ਅਸੀਂ। ਹੁਣ ਖੇਤੀ ਪੈਦਾ ਕਰਨਾ ਹੋਰ ਕਨਸੈਪਟ ਆ, ਇਹਦੀ ਮਾਰਕੀਟ ਕਰਨਾ ਹੋਰ ਕਨਸੈਪਟ ਆ।
ਅੱਗੇ ਲੈ ਆ।
ਮਾਰਕੀਟ ਕਰਨਾ ਸਮਝ ਗਿਆ, ਮਾਰਕੀਟ ਕਰਨਾ ਹੋਰ ਕਨਸੈਪਟ ਆ ਤੇ ਖੇਤੀ ਕਰਨਾ ਹੋਰ ਕਨਸੈਪਟ ਆ। ਹੁਣ ਜਿਹੜੇ ਬੰਦੇ ਖੇਤੀ ਕਰਦੇ ਆ ਉਹ ਡਾਊਨ ਆ,
ਹਾਂਜੀ, ਵਪਾਰੀ ਕਾਮਯਾਬ ਆ।
ਜਿਹੜਾ ਵਪਾਰੀ ਉਹ ਕਾਮਯਾਬ ਆ।